ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਜਸਰਾਉਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਾਕਟਰ ਜੱਜ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 7-8 ਗਾਵਾਂ ਤੁਹਾਨੂੰ ਦਿਖਾਉਣੀਆਂ ਤੇ ਸਾਰੀਆਂ ਤੁਹਾਨੂੰ ਸੂਈਆਂ ਦਿਖਾਵਾਂਗੇ। ਅੱਜ ਗੱਭਣ ਕੋਈ ਵੀ ਨਹੀਂ ਹੈ, ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਆ ਕਿ ਸੂਈਆਂ ਹੀ ਹੋਣ, ਤੇ ਸੂਈਆਂ ਦੇ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਆਪਣੀ ਚਵਾਈ ਕਰਾ ਲਿਆ ਕਰੋ, ਕਿਉਂਕਿ ਹਰ ਕਿਸੇ ਦੀ ਆਪੋ ਆਪਣੀ ਸਾਂਭ ਹੈ, ਹਰ ਕਿਸੇ ਦੀ ਆਪੋ ਆਪਣੀ ਸੇਵਾ ਹੈ।
ਅੱਛਾ ਪੁੱਤ, ਖੋਲ ਦਈਆਂ।
ਮੌਸਮ ਠੰਡਾ ਆ, ਅਗਲੇ ਦੇ ਘਰੋਂ ਹੀ ਤਸੱਲੀ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਕਿਰਪਾ ਵਧੀਆ ਜੀ, ਤੁਸੀਂ ਸੁਣਾਓ?
ਚਲੋ ਵਧੀਆ, ਕਿਰਪਾ ਚਾਹੀਦੀ ਜੀ। ਤੇ ਸਭ ਠੀਕ ਠਾਕ ਜੀ।
ਹੋਰ ਸੁਣਾਓ, ਠੀਕ ਠਾਕ? ਚਲੋ ਵਧੀਆ ਚਾਹੀਦੀ।
ਬਾਹਰ ਤੇ ਕਹਿੰਦੇ ਗਾਵਾਂ ਲੱਭਣ ਨਹੀਂ ਦਈਆਂ ਤੇ ਤੁਸੀਂ ਖੁਰਲੀ ਸਾਰੀ ਭਰੀ ਹੁੰਦੀ ਹੈ।
ਖੁਰਲੀ ਹਰਪ੍ਰੀਤ ਜੀ ਇਦਾਂ ਹੀ ਆ ਬਾਹਰ ਮਾਲ, ਚਲੋ ਇਹ ਆ ਵੀ ਮਤਲਬ ਬਾਹਰ ਤੁਹਾਨੂੰ ਪਤਾ ਵਾਕ ਵੀ ਪੁਰਾਣੀ ਆ ਤੇ ਮਾਲ ਮਿਲ ਹੀ ਜਾਂਦਾ ਵਾ।
ਠੀਕ ਆ, ਠੀਕ ਹੈ,
ਦੂਜੀ ਗੱਲ ਇਹ ਆ ਵੀ ਸਾਫ਼ ਮਾਲ ਨਹੀਂ ਮਿਲਦਾ, ਇਹ ਗੱਲ ਹੈਗੀ ਤੁਹਾਡੀ ਬਿਲਕੁਲ ਹੈਗੀ ਆ, ਜਿਹੜਾ ਸਾਫ਼ ਮਾਲ ਆ ਉਹ ਨਹੀਂ ਮਿਲਦਾ। ਬਾਕੀ ਇਹ ਸਾਰਾ ਹੁਣ ਸਾਨੂੰ ਹਰ ਕਿਸੇ ਕੁਆਲਿਟੀ ਦੀ ਗਾਂ, ਪਹਿਲਾਂ ਅਸੀਂ ਪਾਉਣੇ ਹੁੰਦੇ ਆ ਗਾਈਆਂ ਸਾਰੀਆਂ ਵੱਡੀਆਂ ਜ਼ਿਆਦੀਆਂ, ਜਿਹੜੇ ਛੋਟੀ ਗਾਵਾਂ ਵਾਲੇ ਕਈ ਗਾਹਕ ਹੁੰਦੇ ਵੀ ਇੱਕ ਗਾਂ ਵੱਡੀ ਲੈਣੀ ਇੱਕ ਛੋਟੀ ਲੈਣੀ, ਫਿਰ ਹੁਣ ਉਸ ਹਿਸਾਬ ਨਾਲ ਸਾਰਾ ਹੀ ਮਾਲ ਮਤਲਬ ਪਾਉਣਾ ਪੈਂਦਾ।
ਠੀਕ ਆ। ਹਾਂਜੀ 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 ਹਾਂ,
ਮਿਕਸ ਹਾਂਜੀ ਹਾਂਜੀ, ਪਾਉਣਾ ਪੈਂਦਾ ਸਾਰਾ।
ਵੈਰਾਈਟੀ ਕਰ ਦਈਦੀ ਹੈ। ਠੀਕ ਹੈ, ਚਲੋ ਨਾਮ ਦੱਸ ਤਾ ਫਿਰ।
ਹਾਂਜੀ, ਨਾਮ ਵੀਰ ਜੀ ਗੁਰਪਿੰਦਰ ਸਿੰਘ ਜੱਜ, ਪਿੰਡ ਜਸਰਾਉਰ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਹਾਂਜੀ,
ਫੋਨ ਨੰਬਰ ਹੈਗਾ 9876163293, 9876163293। ਗੂਗਲ ਪੇ, WhatsApp ਇਸੇ ਨੰਬਰ ਤੇ ਚੱਲਦਾ।
ਠੀਕ ਹੈ।
ਹਾਂਜੀ
ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਵੈੜ ਆ।
ਹਰਪ੍ਰੀਤ ਜੀ, ਦੋਂਦੀ ਆ ਵੱਛੀ ਅਜੇ, ਦੋ ਹੀ ਦੰਦ ਆ ਅਜੇ, ਮਤਲਬ ਚੌਕ ਵਾਲੇ ਦੰਦ ਜਿਹੜੇ ਪੁੱਟਣ ਡਈ ਆ।
ਅੱਛਾ, ਦੋ ਦੰਦ ਆ ਤੇ ਚੰਗੇ ਕੱਦ ਕਾਠ 'ਚ ਆ,
ਕੱਦ ਵੇਖ ਲਓ ਇੱਧਰ,
ਤੇ ਥੱਲਿਓਂ ਵੀ ਸਫਾਈ ਜਿਹਾ ਜਿੰਨੀ ਵੀ ਆ।
ਆ ਪੂਛ ਵੀ ਵੇਖ ਲਓ, ਪਿਓਰ HF ਆ, ਐਵੇਂ ਆਪਾਂ ਨਹੀਂ ਕਹਿਣਾ ਵੀ ਉਹ ਜੇ ਆ, ਮਾਰੀ ਵਾਲਾ ਚੱਡਾ ਇਹਨੂੰ ਕਹਿੰਦੇ ਆ।
ਠੀਕ ਹੈ, ਠੀਕ ਹੈ।
ਖੋਲ ਪੁੱਤ ਵੱਛੀ ਇੱਕ ਤੇ ਫੇਸ ਦਿਖਾਇਓ ਬਿਲਕੁਲ ਹੌਲੀ ਹੌਲੀ ਪੁੱਤ ਵੱਛੀ ਤੋਰ ਦੇ।
ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਸੂਈ ਨੂੰ ਹਰਪ੍ਰੀਤ ਜੀ ਜਿਹੜੇ ਪੱਕੇ ਦਿਨ ਹੋ ਗਏ ਆ ਉਹ 10 ਤੋਂ 11 ਦਿਨ ਹੋ ਗਏ ਹੋਣਗੇ।
10-11 ਦਿਨ ਹੋ ਗਏ ਸੂਈ ਨੂੰ।
ਹਾਂ, 12 ਦਿਨ ਹੀ ਹੋਏ ਇਹਨੂੰ ਸੂਈ ਨੂੰ ਅਜੇ।
ਬਾਕੀ ਥਣ ਵੀ ਬੜਾ ਕਮਾਲ ਦਾ ਆ।
ਹੌਲੀ ਹੌਲੀ ਫੇਸ ਦਿਖਾਓ ਇੱਕ ਨਾ ਵੱਛੀ ਦਾ, ਖਿਲਾਰ ਦੇ ਪੁੱਤ।
ਹਾਂ, ਦੇਖ ਸਕਦੇ ਜੀ।
ਪੂਰੀ ਕੁਆਲਿਟੀ ਵਾਲੀ ਵੈੜ ਆ ਉਹ ਜੀ, ਕੋਈ ਮਤਲਬ ਚੰਗੇ ਫਾਰਮ ਚੋਂ ਲਈ ਆ ਵੱਛੀ ਹਰਪ੍ਰੀਤ ਜੀ। ਮਤਲਬ ਪਹਿਲੇ ਸੂਏ ਵੱਛੀ ਨੇ ਤਿਆਰੀ ਬੜੀ ਵਧੀਆ ਕੀਤੀ ਹੈ, ਅਗਲੇ ਸੂਏ ਨੂੰ ਵੱਛੀ ਹੋਰ ਮਤਲਬ ਕੱਦ ਕਾਠ ਵੀ ਵੱਡਾ ਕਰ ਜੂਗੀ, ਹੋਰ ਅਜੇ ਉਮਰ ਬੜੀ ਘੱਟ ਆ।
ਠੀਕ ਆ, ਥਾਣੇ ਤੇ ਦੇਖ ਸਕਦੇ ਆਪਾਂ ਲਾਗੇ ਤੋਂ।
ਤੇ ਬਾਕੀ ਇੱਕ ਚੀਜ਼ ਹੋਰ ਆ ਹਰਪ੍ਰੀਤ ਜੀ, ਥਣ ਵੇਖ ਲਓ ਕਿੰਨਾ ਸਪੈਸ਼ਲ ਲੱਗਾ ਜੇ, ਵੀ ਉਹ ਥਣ ਨਹੀਂ ਹੈਗਾ ਕਿ ਵੀ ਇੰਨੇ ਇੰਨੇ ਥਣ ਆ, ਥਣ ਮੁੱਠ ਦੇ ਵਿੱਚੋਂ ਬਾਹਰ ਆਉਂਦੇ ਵੱਛੀ ਦੇ ਤੇ ਪੂਰੇ ਗੈਪ ਤੇ ਆ, ਇਹ ਨਹੀਂ ਕੋਈ ਵੀ ਥਣ ਜੁੜਿਆ ਹੋਵੇ।
ਹਾਂਜੀ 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 ਹਾਂਜੀ, ਠੀਕ ਆ।
ਜਾਂ ਇੱਧਰ ਦੀ ਥਣ ਵਿਖਾ ਦਿਓ ਇੱਕ ਰਾਂ ਤੇ ਨਾੜਾਂ ਵਿਖਾ ਦਿਓ ਹਵਾਨੇ ਦੇ।
ਹਵਾਨੇ ਤੇ ਨਾੜਾਂ ਵੀ ਚੰਗੀਆਂ ਵਾ ਜਿਹੜੀਆਂ, ਆ ਦੇਖ ਸਕਦੇ ਜੀ।
ਹਾਂਜੀ,
ਤੇ ਦੁੱਧ ਕਿੰਨਾ ਤਿਆਰ ਹੈ ਇਹਦੇ ਕੋਲ?
ਦੁੱਧ ਹਰ ਰੁਪਏ ਜੀ ਹੋਊਗਾ 20 ਕਿਲੋ, ਪਰ ਆਪਾਂ 18 ਕਿਲੋ ਕਵਾਂਗੇ ਵੀ 2-3 ਟਾਈਮ ਜਿਸ ਤਰ੍ਹਾਂ ਮਰਜ਼ੀ ਕੋਈ ਤਸੱਲੀ ਕਰਕੇ ਵੀਰ ਖੜੇ।
ਅੱਛਾ,
ਦੁੱਧ ਇੱਥੇ ਸਾਡੇ ਘਰ ਆਣ ਕੇ 20 ਕਿਲੋ ਨਿਕਲੂਗਾ ਪੂਰਾ ਪੱਕਾ ਜਿਹੜਾ ਹੈਗਾ।
ਠੀਕ। ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਹਰ ਰੁਪਏ ਜੀ ਇਹਨੇ 24-25 ਕਿਲੋ ਵੱਛੀ ਨੂੰ ਐਨ ਰਮਾਨ ਨਾਲ ਚਵਾਉਣਾ ਚਾਹੀਦਾ।
ਠੀਕ ਆ।
ਹਾਂਜੀ,
ਤੇ ਇਹਦਾ ਮੁੱਲ ਫਿਰ?
ਮੁੱਲ ਜਿੰਨਾ ਮਰਜ਼ੀ ਹਰ ਰੁਪਏ ਜੀ ਕਰੀਏ, ਵੱਛੀ 85,000 ਦੀ ਦੇ ਦਾਂਗੇ, 80 ਦੀ ਦੇ ਦਾਂਗੇ ਹਰ ਰੁਪਏ ਜੀ।
85,000 ਦੀ। ਅੱਛਾ, 80,000 ਦੀ। ਚਲੋ ਬਾਕੀ ਕੋਈ ਫੋਨ ਲਾਊਗਾ ਤੇ ਮਾਨਤਾਨ ਮੌਕੇ ਤੇ ਹੋ ਜਾਊਗਾ, ਹਨਾ?
ਹਾਂ, ਉਹ ਚੋਂ ਮਾਨਤਾਨ ਕਰ ਦਾਂਗੇ ਕੋਈ ਨਹੀਂ। ਹਾਂ, ਉਹ ਚੋਂ ਮਾਨਤਾਨ ਕਰ ਦਾਂਗੇ ਹੋਰ।
ਤੇ ਆਹ ਕਰੀ ਚਿਹਰਾ ਵੀ ਦੇਖ ਸਕਦੇ, ਬੜਾ ਪਿਆਰਾ ਜਿਹਾ ਫੇਸ ਹੈ, ਛੋਟੇ ਛੋਟੇ ਕੰਨ ਨੇ।
ਬਾਕੀ ਇਹ ਆ ਵੀ ਜਦੋਂ ਕੋਈ ਮੰਨ ਲਓ ਵੀਰ ਕੋਈ ਸੌਦਾ ਕਰਦਾ, ਕੋਈ ਸਾਨੂੰ ਰੁਪਈਏ 2000 ਰੁਪਏ ਜੀ ਬਚੇ, ਤੁਹਾਨੂੰ ਵੀ ਪਤਾ ਹੁਣ ਖੇਚਲ ਬੜੀ ਆ, ਠੰਡ ਠੁੰਡ ਆ, ਜੋ ਮੰਨ ਲਓ 1000 2000 ਬਚਿਆ ਤਾਂ ਆਪਾਂ ਦੇ ਹੀ ਦੇਣੀ ਹੈ, ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ। ਕੋਈ ਫੋਨ ਲਾਵੇ ਸੌਦਾ ਆਪੇ।
ਕੋਈ ਗਾਹਕ ਨੂੰ ਮੋੜਨ ਨੂੰ ਤੇ ਵੇਖੋ ਕੋਈ ਵੀ ਦੁਕਾਨਦਾਰ ਹੈ ਉਹਦਾ ਜੀਅ ਨਹੀਂ ਕਰਦਾ।
ਹਾਂਜੀ ਹਾਂਜੀ, ਸੌਦਾ ਆਪੇ ਮੌਕੇ ਤੇ ਹੋ ਜਾਊਗਾ, ਹਨਾ?
ਹਾਂਜੀ, ਸੌਦਾ ਪਤਾ ਨਹੀਂ ਕਿੱਥੇ ਹੋ ਜਾਣਾ ਕੋਈ ਫੋਨ ਲਾ ਕੇ। ਹਾਂਜੀ
ਤੇ ਹੁਣ ਆ ਜਿਹੜੀ ਇਹ ਵੀ ਸੂਈ ਸਵਾਈ ਆ, ਇਹਨੂੰ ਕਿੰਨਾ ਚਿਰ ਹੋ ਗਿਆ ਜੇ ਸੂਈ ਨੂੰ?
ਹਾਂਜੀ, ਇਹਨੂੰ ਹਰਪ੍ਰੀਤ ਜੀ ਸੂਈ ਨੂੰ ਦਿਨ 15-16 ਹੋ ਗਏ ਹੋਣਗੇ।
ਅੱਛਾ, ਇਹਦੇ ਕੋਲ ਦੁੱਧ ਕਿੰਨਾ?
ਹਾਂਜੀ, ਇਹਦੇ ਕੋਲ ਦੁੱਧ 25 ਕਿਲੋ ਜਿਹੜਾ ਮਰਜ਼ੀ ਵੀਰ ਰੈਡੀ ਆ, ਆਪਾਂ 23 ਕਿਲੋ ਕਵਾਂਗੇ, 2 ਕਿਲੋ ਇਹਦਾ ਵੀ ਘੱਟ ਕਵਾਂਗੇ।
ਅੱਛਾ ਅੱਛਾ
ਠੀਕ ਹੈ ਜੀ। ਦੁੱਧ 27-28 ਕਿਲੋ ਵੱਛੀ ਰਮਾਨ ਨਾਲ ਚਵਾ ਜੂਗੀ।
ਅੱਛਾ
ਜਿਹੜਾ ਹੁਣ ਮੌਕੇ ਤੇ ਆ ਉਹ ਆਪਾਂ ਹੋਊਗਾ 25, ਪਰ ਆਪਾਂ 23 ਕਵਾਂਗੇ। ਵੱਛਾ ਇਹਦੇ ਮਗਰ ਆ। ਇਹਦਾ ਇਹ ਆ ਵੀ ਜਿਸ ਤਰ੍ਹਾਂ ਮਰਜ਼ੀ ਕੋਈ ਵੀਰ ਮਸ਼ੀਨ ਵੀ ਇਹਨੂੰ ਲਾ ਲੇ, ਠੀਕ ਹੈ ਕਿ ਨਹੀਂ?
ਅੱਛਾ।
ਫਾਰਮ ਚੋਂ ਆਈ ਆ, ਮਸ਼ੀਨ ਵਾਲਾ ਵੀਰ ਵੀ ਇਹਨੂੰ ਖੜ ਸਕਦਾ, ਮਸ਼ੀਨ ਵੀ ਗਾਂ ਲਵਾਉਂਦੀ ਹੈ। ਹਾਂਜੀ,
ਲਿਆਓ ਲਿਆਓ ਫਿਰ ਇਹਨੂੰ। ਸੂਈ ਨੂੰ ਕਿੰਨਾ ਚਿਰ ਹੋਇਆ ਇਹਨੂੰ?
ਇਹਨੂੰ 15-16 ਦਿਨ ਹੋ ਗਏ ਹੋਣਗੇ।
15-16 ਦਿਨ ਹੋ ਗਏ ਆ। ਝੱਬੂ ਦਾ ਕਰਦੀ ਆ ਥੋੜਾ ਜਿਹਾ, ਝੱਬੂ ਦੀ ਆਦਤ ਨਹੀਂ ਜਜਾ ਇਹਨੂੰ। ਹਾਂ, ਦੇਖ ਸਕਦੇ ਹਵਾਨਾ ਇਹਦਾ ਪਿੱਛੇ। ਤੇ ਬਾਕੀ ਥਣ ਵੀ ਚੰਗੇ ਗੈਪ ਤੇ ਲੱਗਾ ਇਹਦਾ ਵੀ। ਹਾਂ, ਦੇਖ ਸਕਦੇ ਜੀ, ਚੰਗਾ ਦੂਰ ਦੂਰ ਥਣ ਹੈ ਜਿਹੜਾ ਇਹਦਾ ਵੀ, ਤੇ ਮਿਲਕ ਵੇਨ ਵੀ ਚੰਗੀ ਲੱਗੀ ਹੈ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਰੁਪਏ ਦੀ 80, 75 ਦੀ ਦੇ ਦਾਂਗੇ, ਉਸ ਤੋਂ ਮਾਨਤਾਨ ਹੋ ਜਾਊਗਾ।
ਅੱਛਾ,
ਹਾਂ,
75,000 ਚ ਮਾਨਤਾਨ ਕਰ।
70 ਦੀ, ਪਰ ਰੁਪਏ ਦੀ ਕੋਈ ਦਿਨ ਦਊਗੀ ਨਾ ਇਹੋ ਜਿਹਾ, ਮਤਲਬ ਤੁਹਾਨੂੰ ਵੀ ਪਤਾ ਵਾ ਵੀ ਤੁਸੀਂ ਬਾਹਰ ਰੋਜ਼ ਵੀਡੀਓ ਬਣਾਉਂਦੇ ਜੇ, ਮਤਲਬ ਚੰਗਾ ਮਾਲ ਜਿਹੜਾ ਬਾਹਰ ਨਹੀਂ ਮਿਲਣ ਡਿਆ।
ਅੱਛਾ, 70 ਦੀ। ਅੱਛਾ,
ਹੁਣ 50-55 ਹਜ਼ਾਰ ਦੀ ਆਮ ਜੀ ਵੈੜ ਹੋ ਗਈ ਹੈ।
ਤੇ ਹੁਣ ਤੇ 23-24 ਲੀਟਰ ਦੁੱਧ ਚਵਾ ਦੋਗੇ ਜਿਹੜਾ ਘਰੋਂ।
ਜਿਸ ਤਰ੍ਹਾਂ ਮਰਜ਼ੀ ਕੋਈ ਤਸੱਲੀ ਕਰਕੇ ਖੜੇ, 20 ਤੋਂ ਪਲੱਸ ਹੀ ਚਲਾਵਾਂਗੇ, ਅੰਦਰ ਨਹੀਂ ਕੋਈ ਚੱਲਦਾ।
ਤੇ ਆਹ ਹਵਾਨਾ ਇਹਦਾ ਇੱਕ ਵਾਰੀ ਦੇਖ ਸਕਦੇ ਆਪਾਂ ਲਾਗੇ ਤੋਂ ਚੰਗੀ ਤਰ੍ਹਾਂ।
ਹਾਂਜੀ,
ਤੇ ਹੁਣ ਇਹਨੂੰ ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਆਹ ਹਰਪ੍ਰੀਤ ਜੀ ਪਹਿਲਣ ਆ ਮੱਛੀ ਹੈ ਜੀ।
ਅੱਛਾ,
ਇਹਨੂੰ ਸੂਈ ਨੂੰ ਕੋਈ 10 ਤੋਂ 10 ਦਿਨ ਹੋ ਗਏ ਹੋਣਗੇ, ਮੰਨ ਲਓ ਹਫ਼ਤਾ ਹੀ ਲਾ ਲਓ ਤੁਸੀਂ, ਹਫ਼ਤੇ ਤੋਂ 10 ਦਿਨ ਹੋ ਗਏ ਹੋਣਗੇ। ਥਣ ਥੁਣ ਬਹੁਤ ਚੰਗਾ ਲੱਗਾ, ਗੈਪ ਗੂਪ ਤੇ ਥਾਣਿਆ।
ਠੀਕ ਹੈ। ਤੇ ਦੁੱਧ ਕਿੰਨਾ ਇਹਦੇ?
ਬਾਕੀ ਇਹਦੇ ਕੋਲ ਜਿਹੜਾ ਰੈਡੀ ਦੁੱਧ ਆ ਉਹ ਇਸ ਵਕਤ 17 ਕਿਲੋ ਹੋਊਗਾ, ਪਰ ਆਪਾਂ 15 ਕਿਲੋ ਕਹਾਂਗੇ। ਜਿਸ ਤਰ੍ਹਾਂ ਮਰਜ਼ੀ ਕੋਈ ਤਸੱਲੀ ਕਰੇ, 20 ਕਿਲੋ ਵੱਛੀ ਦੁੱਧ ਰਮਾਨ ਨਾਲ ਚਵਾ ਜੂਗੀ।
ਅੱਛਾ,
ਬਰੀਡ ਜਾਤ ਬਹੁਤ ਹੈ।
ਤੋਰ ਦੋ ਫਿਰ।
ਹਾਂ ਜਗਰੂਪ, ਵਧੀਆ ਵਧੀਆ ਵੀਡੀਓ ਬਣਾਉਂਦੇ ਆ, ਗੱਲ ਜ਼ਰੂਰੀ ਨਹੀਂ ਗਾਈਆਂ ਦੀ
ਥਣ ਵੀ ਇਹਦੇ ਦੇਖ ਸਕਦੇ ਜੀ ਲਾਗੇ ਤੋਂ ਇੱਕ ਨਹੀਂ।
ਕਰਦਾ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਹਰਪ੍ਰੀਤ ਜੀ ਜਿੰਨਾ ਮਰਜ਼ੀ ਕਰੀਏ 60,000 ਦੀ ਬੱਚੀ।
ਅੱਛਾ, ਇਹ 60,000 ਦੀ ਦੇ ਦੇਣੀ ਹੈ।
ਹਾਂ ਹਾਂ, ਉਹ ਚੋਂ ਮਾਨਤਾਨ ਹੋ ਜਾਏਗਾ।
ਬਾਕੀ ਚਲੋ ਮੌਕੇ ਤੇ ਕਰ ਦੋ।
ਹਾਂ, ਉਹ ਚੋਂ ਮੌਕੇ ਤੇ ਕਰ ਦਾਂਗੇ ਮਾਨਤਾਨ।
ਠੀਕ ਹੈ ਜੀ।
ਇਹਦੇ ਮਗਰ ਵੱਛੀ ਹਰਪ੍ਰੀਤ ਜੀ, ਇਹਦੇ ਕੋਲ ਦੁੱਧ 17 ਹੋ ਜੇ 18 ਹੋ ਜੇ, ਪਰ ਆਪਾਂ ਇਹਦਾ ਵੀ 15 ਕਿਲੋ ਹੀ ਕਹਾਂਗੇ।
ਅੱਛਾ, ਇਹਦੇ ਮਗਰ ਵੱਛੀ ਆ। ਅੱਛਾ
ਠੀਕ ਆ। ਮੁੱਲ ਹਰਪ੍ਰੀਤ ਜੀ ਜਿੰਨਾ ਮਰਜ਼ੀ ਇਹਦਾ ਕਰੀ ਜਾਈਏ, ਇਹ ਵੀ ਵੱਛੀ ਜਿਹੜੀ ਆਪਾਂ ਜੈਸ ਨੂੰ ਦੇ ਦੇਣੀ ਹੈ ਨਾ, ਉਹ 52,000 ਦੀ, ਉਹ ਚੋਂ ਛੋਟ ਕਰਾਂਗੇ ਆਪਦੀ ਮਰਜ਼ੀ ਦੀ।
ਅੱਛਾ, ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਠੀਕ ਆ। ਇਹਨੂੰ ਵੀ ਸੂਈ ਨੂੰ ਮੰਨ ਲਓ 15 ਦਿਨ ਹੋ ਹੀ ਗਏ, ਐਵੇਂ ਆਪਾਂ ਉਹ ਨਹੀਂ ਕਹਿਣਾ ਵੀ 10 ਹੋਏ ਆ 12 ਹੋਏ ਆ, ਦੋ ਇੱਕ ਦੋ ਦਿਨ ਮੰਨ ਲਓ ਘੱਟ ਹੋਇਆ ਹੋਊਗਾ, ਪਰ ਆਪਾਂ 15 ਦਿਨ ਮੰਨ ਕੇ ਚੱਲਦੇ ਹਾਂ।
ਅੱਛਾ ਅੱਛਾ,
ਬਾਕੀ ਦੁੱਧ ਹੋਰ ਵੀ ਵਧਾ ਦੂਗੀ, ਦੁੱਧ 20 ਕਿਲੋਆਂ ਦੇ ਲਾਗੇ ਬੰਨੇ ਦੇ ਦੂਗੀ।
ਬਾਕੀ ਥਣ ਇਹਦੇ ਕਾਫੀ ਚੰਗਾ ਲੱਗਾ ਆ। ਆਹ ਥਣ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਦਾ।
ਆਹ ਰੁਪਏ ਜੀ ਗਾਈ ਦਾ ਨਾ ਮੰਨ ਲਓ ਬੱਚਾ ਮਰ ਗਿਆ ਵਾ, ਆਪਣੇ ਕੋਲ ਮਰਿਆ ਵਾ।
ਅੱਛਾ
ਪਿਛਲੀ ਵੀਡੀਓ 'ਚ ਆਪਾਂ ਗਾਂ ਇਹ ਪਾਈ ਸੀ, ਇਹ ਕਿਸੇ ਵੀਰ ਨੇ ਗਾਈ ਲਈ ਇਹ ਤੇ ਉਹ ਜਰਸੀ ਫਿਰੋਜ਼ਪੁਰ ਦੇ ਵੀਰ ਨੇ।
ਅੱਛਾ ਅੱਛਾ,
ਠੀਕ ਹੈ, ਵੀਡੀਓ ਉਹਨੇ ਹੁਣ ਵੇਖਣੀ ਆ ਆਪਣੀ, ਤੇ ਮੈਂ ਕਿਹਾ ਵੀ ਸਾਈ ਪਾ ਦਿਓ, ਤੇ ਕਹਿੰਦੇ ਘੰਟੇ ਤੱਕ ਸਾਈ ਪਾ ਦਿੰਦੇ, ਕੋਈ ਗੱਲ ਨਹੀਂ, ਆਪਾਂ ਗੱਡੀ ਭੇਜ ਦਿੰਦੇ ਤੁਹਾਡੇ ਅੰਮ੍ਰਿਤਸਰ ਗੱਡੀ ਆਈ।
ਹੂੰ ਹੂੰ,
ਮੈਂ ਕਿਹਾ ਚਲੋ ਕੋਈ ਨਹੀਂ।
ਠੀਕ ਆ।
ਕਹਿੰਦੇ ਤੁਸੀਂ ਮੰਨ ਲਓ ਇੱਥੇ ਪੈਸੇ ਸਾਰੇ ਲੈ ਲਿਓ ਤੇ 500 ਵੱਧ ਲੈ ਲਿਓ।
ਅੱਛਾ,
ਮੇਰੇ ਵੀਰਾਂ ਨੂੰ ਬੇਨਤੀ ਆ ਵੀ ਅਗਲੇ ਬੰਨੇ ਵੇਖ ਲਿਆ ਕਰੋ ਵੀ ਆਪਾਂ ਬੰਦੇ ਨੂੰ 500 ਰੁਪਈਏ ਨਾ ਤੋਲਿਆ ਕਰੀਏ।
ਹਾਂਜੀ, ਅੱਛਾ,
ਕਹਿੰਦਾ ਵੀ 500 ਤੁਸੀਂ ਵੱਧ ਲੈ ਲਿਓ। ਤੇ ਮੈਂ ਉਹਨੂੰ ਕਿਹਾ ਵੀ ਗਾਈ ਤੇਰੀ ਕੱਲ 11 ਵਜੇ ਤੱਕ ਤੇਰੀ ਜੋੜੀ, ਜੇ ਤੂੰ ਨਾ ਆਇਆ ਤੇ ਫਿਰ।
ਠੀਕ ਆ। ਅੱਛਾ ਅੱਛਾ,
ਹੁਣ ਉਹਨੇ ਵੀਡੀਓ ਵੇਖਣੀ ਮੇਰੇ ਭਰਾ ਨੇ, ਪਰ ਆਇਆ ਨਹੀਂ ਮੁੜ ਕੇ। ਵੀ ਆਪਾਂ ਉਹਨਾਂ ਪੂਰਾ ਮਤਲਬ ਫੋਨ ਨਹੀਂ ਕਿਸੇ ਨੂੰ, ਸਾਰਿਆਂ ਜਣਿਆਂ ਨੂੰ ਜਵਾਬ ਦਿੱਤਾ ਜਣਿਆਂ ਜਣਿਆਂ ਹੁਣ ਫਿਰ ਵੀਡੀਓ ਵੇਖਣੀ ਵੀ ਗਾਈਆਂ ਵੇਖ ਗਈਆਂ ਦੋਵੇਂ। ਤੇ ਲੈਂਦਾ ਵੀ ਜਿਹੜਾ ਲੈਂਦਾ ਸੀ ਜੋੜੀ, ਕਿਉਂਕਿ ਆਪਾਂ ਦੋਵੇਂ ਲਾਸਟ ਤੇ ਬੰਨ ਕੇ ਵੀਡੀਓ ਪਾਈ।
ਠੀਕ ਆ। ਹੌਲੇ ਭਾਅ 'ਚ ਹੀ ਉਦੋਂ, ਮਤਲਬ ਬਾਕੀਆਂ ਨਾਲ ਨੋਰਮਲ ਰੇਟ ਸੀ।
ਹਾਂਜੀ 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 ਹਾਂਜੀ। ਹੁਣ ਇਹਦੇ ਥੱਲੇ ਹਰਪ੍ਰੀਤ ਜੀ ਦੁੱਧ 14 ਕਿਲੋ ਆ।
ਅੱਛਾ
ਠੀਕ ਹੈ ਜੀ, 13 ਕਿਲੋ ਜਿਹੜਾ ਮਰਜ਼ੀ ਮੇਰਾ ਭਰਾ ਮਿਣ ਕੇ ਲੈ ਜੇ।
ਅੱਛਾ,
ਹਾਂਜੀ, ਜਿਸ ਤਰ੍ਹਾਂ ਮਰਜ਼ੀ ਕੋਈ ਤਸੱਲੀ ਕਰ ਲੇ, ਬੱਚਾ ਇਹਦਾ ਮਰ ਗਿਆ।
ਤੇ ਇਹਦਾ ਮੁੱਲ?
ਮੁੱਲ ਹਰਪ੍ਰੀਤ ਜਿੰਨਾ ਮਰਜ਼ੀ ਕਰੀਏ 35,000 ਦੀ ਦੇ ਦਾਂਗੇ।
ਅੱਛਾ, 35,000 ਦੀ।
ਹਾਂ, 35 ਦੇ ਦਾਂਗੇ।
ਬਾਕੀ ਚਲੋ ਛੋਟ ਛਾਟ ਮੌਕੇ ਤੇ ਕਰ ਦੋਗੇ।
ਹਾਂ, ਛੋਟ ਛਾਪਾ ਹੋ ਜਾਊਗਾ, ਕੋਈ ਗੱਲ ਨਹੀਂ।
ਠੰਡ ਠੁੰਡ ਹੈਗੀ ਆ, ਬੱਚੇ ਮਰ ਜਾਂਦੇ ਆ।
ਸਾਰੀ ਜਿਹੜੀ ਫੜਦੇ ਉਹ ਸੂਣ ਵਾਲੀ, ਜਿਹੜੀ ਫੜਦੇ ਉਹ ਸੂਣ ਵਾਲੀ।
ਬਾਕੀ ਉਤਰਾ ਇਹ ਆ ਵੀ ਕੱਦ ਕਾਠ ਦੀ ਚੰਗੀ ਆ, ਸਾਂਭਣ ਵਾਲੀ ਆ।
ਕੱਦ ਕਾਠ ਵੱਡਾ ਹਰਪ੍ਰੀਤ ਜੀ ਪੂਰਾ, ਮਤਲਬ ਲਈ ਕੇ ਫਾਰਮ ਚੋਂ ਹੀ ਆ, ਮਤਲਬ ਜ਼ਿਆਦੀਆਂ ਗਾਈਆਂ ਨਹੀਂ ਸੀ। ਤੇ ਬਾਕੀ ਇਹ ਆ ਵੀ ਚਲੋ ਦੁੱਧ ਆਪਾਂ ਇਹ ਨਹੀਂ ਕਹਿੰਦੇ ਵੀ ਇਹਨੂੰ ਘਟੂਗਾ ਨਹੀਂ, ਵਧਾ ਕੋਈ ਸਕਦਾ ਮੇਰਾ ਭਰਾ ਸੇਵਾ ਕਰਕੇ।
ਠੀਕ। ਅੱਛਾ। ਠੀਕ ਆ।
ਹਾਂਜੀ, ਤੁਹਾਨੂੰ ਪਤਾ ਵੀ ਇੰਨੇ ਹੁਣ ਮਾਲ 'ਚ ਠੰਡ ਆ ਤੇ ਇਹਨਾਂ ਨੂੰ ਤਾਂ ਵੰਡਿਆ ਹੀ ਚੀਜ਼ ਪੈਣੀ ਆ। ਹਾਂਜੀ ਹਾਂਜੀ।
ਹਾਂਜੀ ਹਾਂਜੀ। ਤੇ ਹੁਣ ਆਹ ਗਾਂ ਜੀ ਜਿਹੜੀ।
ਹਰਪ੍ਰੀਤ ਜੀ, ਇਹਨੂੰ ਗਾਂ ਨੂੰ ਸੂਈ ਨੂੰ ਕੋਈ ਭਾਵੇਂ ਮਹੀਨਾ ਲਾ ਲੇ, ਭਾਵੇਂ ਡੇਢ ਲਾ ਲੇ, ਆਪਾਂ ਇਦਾਂ ਲਿਆਂਦੀ ਬੱਚਾ ਮਰੀ।
ਹਾਂਜੀ। ਅੱਛਾ।
ਠੀਕ ਹੈ, ਜਿਹੜਾ ਇਸ ਵਕਤ ਦੁੱਧ ਹੈਗਾ ਇਹਦੇ ਕੋਲ 8 ਕਿਲੋ।
ਅੱਛਾ।
ਠੀਕ ਹੈ, ਜਿੱਦਾਂ ਮਰਜ਼ੀ ਕੋਈ ਤਸੱਲੀ ਵੀਰ ਕਰਕੇ ਖੜੇ।
ਠੀਕ ਆ।
ਜਿਹੜਾ ਆਪਾਂ ਹੁਣ ਆਪਾਂ ਵਧਾ ਲਵਾਂਗੇ, ਅਗਲੇ ਦੀ ਆਪਾਂ ਗਾਰੰਟੀ ਨਹੀਂ ਦਿੰਦੇ ਵੀ ਵਧੇ ਨਾ ਵਧੇ, ਉਹ ਨਹੀਂ ਆਪਾਂ ਮੁੜ ਕੇ ਕਿਸੇ ਕੋਲ ਲਾਮਾ ਲੈਣਾ ਵੀ ਇਹਦਾ 12 ਨਹੀਂ ਹੋਇਆ, 13 ਨਹੀਂ ਹੋਇਆ।
ਅੱਛਾ। ਅੱਛਾ।
ਠੀਕ ਹੈ ਜੀ, ਸੂਈ ਨੂੰ ਮਹੀਨਾ ਵੀ ਹੋ ਸਕਦਾ, ਦੋ ਵੀ ਹੋ ਸਕਦੇ, ਕਿਉਂਕਿ ਆਪਾਂ ਇਦਾਂ ਲਿਆਂਦੀ ਬੱਚਾ ਮਰੀ।
ਇਹ ਕੋਈ ਪਤਾ ਨਹੀਂ ਕਿੰਨੇ ਚਿਰ ਦੀ ਸੂਈ ਹੈ।
ਹਾਂ, ਕਿੰਨੇ ਚਿਰ ਦੀ ਸੂਈ ਆ ਇਹ ਨਹੀਂ ਆਪਾਂ ਕਹਿਣਾ ਕਿਸੇ ਨੂੰ ਵੀ ਇੰਨੇ ਚਿਰ ਦੀ ਸੂਈ।
ਠੀਕ। ਤੋਰੋ ਫਿਰ ਇਹਨੂੰ ਵੀ। ਦੋ ਇਹਦਾ ਮੁੱਲ ਉਤਰਾ।
ਮੁੱਲ ਹਰਪ੍ਰੀਤ ਜਿੰਨਾ ਮਰਜ਼ੀ ਕਰੀਏ 25,000 ਦੇ ਦਾਂਗੇ।
ਅੱਛਾ, ਇਹ 25,000 ਦੀ।
ਹਾਂ,
ਠੀਕ ਹੈ।
ਉਹ ਤੋਂ ਮਾਨਤਾਨ ਖੁੱਲਾ ਕਰ ਦਾਂਗੇ, ਕੋਈ ਗੱਲ ਨਹੀਂ।
ਮਾਨਤਾਨ ਸਾਰੀਆਂ ਚ ਖੁੱਲੇ ਹੀ ਹੋਣਗੇ, ਬਸ ਕੋਈ ਵੀਰ ਫੋਨ ਲਾਵੇ ਇੱਕ ਵਾਰੀ ਸੌਦਾ ਤੇ ਚਲੋ।
ਬਾਕੀ ਤੁਹਾਨੂੰ ਪਤਾ ਰੇਟ ਜਿਹਦਾ ਜ਼ਿਆਦਾ ਹੋਵੇ, ਤੁਸੀਂ ਵੀ ਦੱਸ ਦਿਆ ਕਰੋ ਵੀ ਰੇਟ ਜ਼ਿਆਦਾ ਵਾ। ਠੀਕ ਆ, ਆਪਾਂ ਉਹ ਕੰਮ ਕਰਦੇ ਹੀ ਨਹੀਂ।
ਠੀਕ ਹੈ। ਕੱਦ ਕਾਠ ਦੀ ਉਤਰਾ ਚੰਗੀ ਆ, ਭਾਰੇ ਪੱਲੇ ਦੀ ਗਾਂ ਇਹ। ਤੇ ਹੁਣ ਇੱਕ ਆਹ ਜਰਸੀ ਰਹਿ ਗਈ ਆ, ਐਂਡਲੀ ਗਾਂ ਵਿਕੀ ਜੀ ਆਹ ਵਾਲੀ?
ਆਹ ਵਿਕੀ ਹਰਪ੍ਰੀਤ ਜੀ ਵੈਸੇ
ਅੱਛਾ, ਇਹ ਵਿਕੀ। ਜਰਸੀ ਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਜਰਸੀ ਵੀ ਹਰਪ੍ਰੀਤ ਜੀ ਪਿਛਲੀ ਵੀਡੀਓ 'ਚ ਆਪਾਂ ਪਾਈ ਸੀ ਉਦੋਂ, ਮਤਲਬ ਤਾਜੀ ਸੂਈ ਸੀ। ਇਹਨੂੰ ਵੀ ਲਾ ਲਓ ਵੀ ਹਫਤਾ ਹੀ ਹੋ ਗਿਆ, ਹਫਤੇ ਤੋਂ ਵੱਧ ਹੀ ਹੋ ਗਏ ਹੋਣਗੇ, 2-4 ਦਿਨ, 2 ਦਿਨ।
ਠੀਕ ਹੈ। ਤੇ ਦੁੱਧ ਕਿੰਨਾ ਤਿਆਰ?
ਹਾਂਜੀ, ਇਹਦੇ ਕੋਲ ਦੁੱਧ ਇਸ ਵਕਤ ਹਰਪ੍ਰੀਤ ਜੀ 17 ਕਿਲੋ ਹੋਊਗਾ, ਪਰ ਆਪਾਂ 15 ਕਵਾਂਗੇ।
ਅੱਛਾ।
ਠੀਕ ਹੈ, ਜਿਹੜਾ ਮਰਜ਼ੀ ਮੇਰਾ ਵੀਰ 15 ਕਿਲੋ ਦੀ ਸਾਡੇ ਕੋਲ ਮੰਨ ਲਓ ਗਾਰੰਟੀ ਲੈ ਲੇ ਜਾਂ ਇੱਥੇ ਆਣ ਕੇ ਤਸੱਲੀ ਕਰ ਲੇ ਦੋ ਟਾਈਮ, ਦੁੱਧੋਂ ਵੱਧ ਜੂਗੀ ਅਜੇ, ਮਤਲਬ ਇਹਨੇ ਮੈਲਾ ਮੂਲਾ ਮਾਰਨਾ ਫੀਡ ਫੂਡ ਪਾਇਆ।
ਠੀਕ ਹੈ। ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਹਰਪ੍ਰੀਤ ਜੀ ਇਹਨਾਂ 17-18 ਕਿਲੋ ਕਰ ਜੂਗੀ। ਚਲੋ ਥੋੜੀ ਲੱਸੀ ਸਾਂਭੀ ਕਿਸੇ ਨੇ ਘੱਟ ਆ, ਬਾਕੀ ਬਰੀਡ ਪੂਰੀ ਆ।
ਠੀਕ ਆ।
ਹਾਂਜੀ, ਬਰੀਡ ਪੂਰੀ ਆ, ਆਪਾਂ ਨਵਾਈ ਨੂੰ ਹੀ ਨਹੀਂ ਠੰਡ ਕਰਕੇ ਇਹ ਵਾਲੀ ਥੋੜੀ ਲੱਸੀ ਤਾਂ ਕਰਕੇ।
ਲੈ ਆ ਫਿਰ। ਬਾਕੀ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਚੰਗਾ ਹੈ। ਤੇ ਇਹਦਾ ਫਿਰ ਮੁੱਲ ਵੀਰ ਜੀ?
ਬਾਕੀ ਇੱਧਰ ਵੇਖ ਲਓ ਹਰਪ੍ਰੀਤ ਜੀ, ਬਹਾਨਾ ਵੇਖ ਲਓ ਇਹਦਾ, ਸਾਂਭੀ ਕਿਸੇ ਨੇ ਘੱਟ ਆ, ਬਰੀਡ ਬਹੁਤ ਆ।
ਹਾਂਜੀ ਹਾਂਜੀ।
ਹਾਂਜੀ,
ਇਹ ਕਿੰਨੇ ਦੀ ਦੇ ਦੇਣੀ ਆਪਾਂ?
ਹਰਪ੍ਰੀਤ ਜੀ ਮੁੱਲ 40, 2000 ਮਾਨ ਕਰ ਦਾਂਗੇ, 38 ਦੇ ਦਾਂਗੇ।
ਹਾਂ। ਅੱਛਾ, 38,000 ਦੀ।
ਉਹ ਤੋਂ ਵੀ ਕੋਈ ਨਹੀਂ, ਜੋ ਕਹੂਗਾ ਵੀ ਮਾਨਤਾਨ ਕਰ ਦਾਂਗੇ, ਕੋਈ ਗੱਲ ਨੀ।
ਮੌਕੇ ਤੇ ਹੋ ਜਾਊਗਾ ਹਨਾ।
ਹਾਂ, ਕੋਈ ਸਾਂਭ ਵਾਲਾ ਵੀਰ ਲੈ ਜੇ, ਕਰ ਦਾਂਗੇ ਹੋਰ ਛੋਟ ਆਪਾਂ, ਕੋਈ ਗੱਲ ਨੀ।
ਠੀਕ ਹੈ।
ਹਾਂਜੀ, ਬਸ ਮਿਹਰਬਾਨੀ ਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਇਹ ਆ ਵੀ ਸੂਈਆਂ ਸਾਰੀਆਂ ਚੋ ਚਵਾ ਕੇ ਦੋ ਟਾਈਮ ਖੜੇ ਮੇਰਾ ਭਰਾ ਕੋਈ।
ਹਾਂਜੀ।
ਬਾਕੀ ਇਹ ਆ ਵੀ ਇਹਨਾਂ ਦਾ ਕੋਈ ਨਹੀਂ ਜੇ ਯਕੀਨ ਹੈਗਾ ਵੀ ਕੀ ਹੋ ਜਾਣਾ, ਇਹ ਸਾਰੀਆਂ ਚੀਜ਼ਾਂ ਅੱਜ ਕੱਲ੍ਹ ਬੰਦੇ ਦਾ ਨਹੀਂ ਪਤਾ।
ਠੀਕ ਹੈ ਜੀ। ਹਾਂਜੀ।
ਬਾਕੀ ਮੇਰਾ ਭਰਾ ਇਹ ਆ ਵੀ ਜਿਹੜੀਆਂ ਸੂਈਆਂ ਵਾ ਉਹਦੇ ਤਸੱਲੀ ਆਪਣੀ ਦੋ ਟਾਈਮ ਤਿੰਨ ਟਾਈਮ ਬੰਦਾ ਕਰ ਹੀ ਸਕਦਾ।
ਇਹ ਕਰ ਸਕਦਾ ਵਾ।
ਗੱਬਣ ਦਾ ਹੁੰਦਾ ਵਾ ਵੀ ਆਪਾਂ ਧਾਰਾਂ ਮਾਰ ਕੇ ਖੜਨੀਆਂ।
ਨਾਲੇ ਇਹ ਕਿਹੜੀਆਂ ਮੰਡੀ 'ਚ ਵੱਜੀਆਂ, ਤੁਹਾਡੇ ਘਰੇ ਵੱਜੇ।
ਹਾਂ, ਇਹ ਇੱਥੇ ਭਾਵੇਂ ਦੋ ਟਾਈਮ, ਟਾਈਮ ਤੋਂ ਟਾਈਮ ਬੰਦਾ ਚੋਲੇ ਜਿਸ ਤਰ੍ਹਾਂ ਮਰਜ਼ੀ।
ਹਾਂਜੀ ਹਾਂਜੀ।
ਹਾਂਜੀ।
ਸੂਈਆਂ ਵਾ, ਸਾਹ ਵਾਲੀਆਂ ਚੀਜ਼ਾਂ ਵਾ, ਆਪਣਾ ਇੱਥੇ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ।